ਤਾਂ ਦੋਸਤੋ, ਅੱਜ ਤੁਹਾਨੂੰ ਇੱਕ ਇਹੋ ਜਿਹੀ ਗਾਂ ਦੀ ਨਸਲ ਬਾਰੇ ਦੱਸਾਂਗੇ ਜਿਸ ਦੇ ਦੁੱਧ ਦੀ ਕੀਮਤ ਇੱਕ ਹਜ਼ਾਰ ਰੁਪਏ ਪ੍ਰਤੀ ਕਿਲੋ ਹੈ, ਜਿਸ ਦਾ ਪਿਸ਼ਾਬ ਇੱਕ ਇਹੋ ਜਿਹਾ ਨਦੀਨਨਾਸ਼ਕ ਹੈ ਜੋ ਕਿ ਫਸਲਾਂ ਉੱਤੇ ਵਰਤਿਆ ਜਾਂਦਾ, ਜੋ ਕਿ ਬਹੁਤ ਮਹਿੰਗਾ ਹੁੰਦਾ। ਗੋਬਰ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਉਸ ਦੇ ਵਿੱਚ ਉਪਜਾਊ ਸ਼ਕਤੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਦੋਸਤੋ, ਹੈਰਾਨ ਕਰਨ ਵਾਲੀ ਗੱਲ ਇਹ ਆ ਵੀ ਇਸ ਗਾਂ ਦਾ ਕੱਦ ਦੋ ਫੁੱਟ ਤੋਂ ਜ਼ਿਆਦਾ ਨਹੀਂ ਹੁੰਦਾ। ਹਾਂਜੀ, ਜੇਕਰ ਤੁਸੀਂ ਘਰੇ ਬੱਕਰੀ ਜਾਂ ਕੁੱਤਾ ਰੱਖਦੇ ਹੋ, ਉਸ ਦੇ ਖਰਚੇ ਦੇ ਵਿੱਚ ਹੀ ਇਹ ਗਾਂ ਤੁਸੀਂ ਘਰੇ ਪਾਲ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਦੇਖੋ, ਤੁਹਾਨੂੰ ਦੱਸਦੇ ਹਾਂ ਵੀ ਇਹ ਕਿਹੜੀ ਨਸਲ ਆ, ਕਿੱਥੋਂ ਮਿਲੂਗੀ ਤੇ ਕਿੰਨਾ ਚਿਰ ਇਹ ਕੱਢਦੀ ਆ ਤੇ ਕਦੋਂ ਸੂੰਦੀ ਆ ਤੇ ਕਦੋਂ ਬਣਦੀ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਦੋਸਤੋ, ਇਸ ਨਸਲ ਦਾ ਨਾਂ ਹੈਗਾ ਜੀ punganur cow. Punganur cow ਜੋ ਕਿ ਆਂਧਰਾ ਪ੍ਰਦੇਸ਼ ਦੇ ਕਾਕੀਨਾਡਾ ਜ਼ਿਲ੍ਹੇ ਦੇ ਵਿੱਚ ਹੀ ਪਾਈ ਜਾਂਦੀ ਹੈ। ਤਾਂ ਦੋਸਤੋ, ਇਸ ਦੀ ਇੱਕ ਉਹਨਾਂ ਨੇ ਬਰੀਡ ਤਿਆਰ ਕੀਤੀ ਹੈ ਜਿਸ ਨੂੰ ਮਿਨੀਏਚਰ ਪੁੰਗਨਰ ਕਿਹਾ ਜਾਂਦਾ ਹੈ। ਇਹ ਬਰੀਡ ਡਾਕਟਰ ਕ੍ਰਿਸ਼ਨਮ ਰਾਜੂ ਵੱਲੋਂ ਤਿਆਰ ਕੀਤੀ ਗਈ ਹੈ, ਪ੍ਰੀ ਕ੍ਰਿਸ਼ਨਮ ਰਾਜੂ, ਜੋ ਕਿ ਕਾਕੀਨਾਡਾ ਦੀ ਨਾੜੀਪਤੀ ਗਊਸ਼ਾਲਾ ਵਿੱਚ ਤਿਆਰ ਕੀਤੀ ਗਈ ਹੈ। ਤਾਂ ਦੋਸਤੋ, ਜਿਹੜੀ ਪੁੰਗਨਰ ਨਸਲ ਦੀ ਗਾਂ, ਉਸ ਦਾ ਕੱਦ ਦੋ ਤੋਂ ਲੈ ਕੇ ਤਿੰਨ ਸਾਢੇ ਤਿੰਨ ਫੁੱਟ ਤੱਕ ਹੋ ਸਕਦਾ। ਜਿਹੜੀ ਡਾਕਟਰ ਸਾਹਿਬ ਨੇ ਇਹਦੀ ਬਰੀਡ ਤਿਆਰ ਕੀਤੀ ਹੈ ਮਿਨੀਏਚਰ ਪੁੰਗਨਰ, ਉਸ ਦੀ ਹਾਈਟ ਇੱਕ ਫੁੱਟ ਤੋਂ ਲੈ ਕੇ ਡੇਢ ਫੁੱਟ ਤੱਕ ਹੀ ਹੁੰਦੀ ਹੈ। ਦੋਸਤੋ, ਕਿਸੇ ਦੀ ਡੇ ਇੱਕ ਹੁੰਦੀ ਹੈ, ਕਿਸੇ ਦੀ ਡੇਢ ਹੁੰਦੀ ਹੈ। ਤਾਂ ਦੋਸਤੋ, ਇਸ ਗਾਂ ਦਾ ਦੁੱਧ ਬਹੁਤ ਮਹਿੰਗਾ ਹੁੰਦਾ, ਕਿਉਂਕਿ ਇਸ ਗਾਂ ਦੇ ਜਿਹੜਾ ਕਿਲੋ ਦੁੱਧ ਹੁੰਦਾ ਉਸ ਦੀ ਕੀਮਤ ਇੱਕ ਹਜ਼ਾਰ ਰੁਪਏ ਤੋਂ ਵੀ ਜ਼ਿਆਦਾ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਏ ਯੂ ਨਾਂ ਦਾ ਤੱਤਵ ਪਾਇਆ ਜਾਂਦਾ ਹੈ ਜੋ ਕਿ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ ਹੈ, ਜੋ ਕਿ ਹੋਰ ਗਾਵਾਂ ਦੇ ਦੁੱਧਾਂ ਵਿੱਚ ਜਾਂ ਜਾਂ ਤੁਹਾਨੂੰ ਮੱਝਾਂ ਦੇ ਦੁੱਧਾਂ ਵਿੱਚ ਨਹੀਂ ਮਿਲੇਗਾ। ਇਸ ਕਰਕੇ ਇਸ ਗਾਂ ਦਾ ਦੁੱਧ ਬਹੁਤ ਮਹਿੰਗਾ ਹੁੰਦਾ ਹੈ। ਤੇ ਦੋਸਤੋ, ਇਹ ਗਾਂ ਤੁਹਾਨੂੰ ਦਿਨ ਦੇ ਵਿੱਚ ਸਿਰਫ ਚਾਰ ਤੋਂ ਪੰਜ ਕਿਲੋ ਦੁੱਧ ਹੀ ਦੇ ਸਕਦੀ ਹੈ, ਜਾਂ ਇੱਕ ਟਾਈਮ ਦਾ ਤੁਸੀਂ ਡੇਢ ਤੋਂ ਢਾਈ ਕਿਲੋ ਦੁੱਧ ਹੀ ਚੋ ਸਕਦੇ ਹੋ। ਜੇਕਰ ਤੁਸੀਂ ਖੁਰਾਕ ਚੰਗੀ ਪਾ ਰਹੇ ਹੋ, ਚੰਗੀ ਦੇਖਭਾਲ ਕਰ ਰਹੇ ਹੋ, ਤਾਂ ਵੱਧ ਤੋਂ ਵੱਧ ਪੰਜ ਕਿਲੋ ਦੁੱਧ ਇਸ ਗਾਂ ਦੇ ਨੀਚੇ ਤੁਸੀਂ ਚੋ ਸਕਦੇ ਹੋ। ਤਾਂ ਦੋਸਤੋ, ਦੂਜੀ ਗੱਲ ਤੁਹਾਨੂੰ ਮੈਂ ਦੱਸਦਾ ਵੀ ਇਹ ਗਾਂ ਦਿਨ ਦੇ ਵਿੱਚ ਸਿਰਫ ਦਸ ਕਿਲੋ ਚਾਰਾ ਹੀ ਖਾਂਦੀ ਹੈ। ਇੱਕ ਟਾਈਮ ਦਾ ਤੁਸੀਂ ਇਹਨੂੰ ਪੰਜ ਕਿਲੋ ਚਾਰਾ ਦੇਣਾ ਹੈ, ਇਸ ਤੋਂ ਵੱਧ ਚਾਰਾ ਨਹੀਂ ਖਾਂਦੀ। ਜਿਵੇਂ ਕਿ ਤੁਸੀਂ ਘਰੇ ਕੁੱਤੀ ਬਿੱਲੀ ਰੱਖੀ ਹੈ ਜਾਂ ਕੁੱਤਾ ਰੱਖਿਆ ਹੈ, ਉਸ ਦੇ ਖਰਚੇ ਦੇ ਵਿੱਚ ਇੱਕ ਗਾਂ ਤੁਸੀਂ ਪਾਲ ਸਕਦੇ ਹੋ। ਤਾਂ ਦੋਸਤੋ, ਦੂਜੀ ਗੱਲ ਇਹ ਵੀ ਜਿਹੜਾ ਇਹਦਾ ਪਿਸ਼ਾਬ ਆ, ਜਿਹੜਾ ਇਹਦਾ ਗੋਬਰ ਆ, ਉਹ ਬਹੁਤ ਮਹਿੰਗੇ ਭਾਅ ਵਿਕਦਾ ਹੈ। ਜੇਕਰ ਤੁਸੀਂ ਇਹਦਾ ਪਿਸ਼ਾਬ ਸਟੋਰ ਕਰਕੇ ਰੱਖੋਗੇ ਤਾਂ ਉਹ ਫਸਲਾਂ ਦੇ ਉੱਤੇ ਇੱਕ ਨਦੀਨਨਾਸ਼ਕ ਦੀ ਤਰ੍ਹਾਂ ਕੰਮ ਕਰਦਾ ਹੈ, ਜਿਸ ਨਾਲ ਕਿ ਜਿਸ ਨਾਲ ਕਿ ਫਸਲਾਂ ਉੱਤੇ ਕੋਈ ਸੁੰਡੀ ਵਗੈਰਾ ਨਹੀਂ ਪੈਂਦੀ। ਤੇ ਦੂਜਾ, ਇਸ ਦਾ ਗੋਬਰ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਹੁਤ ਵਧਾਉਂਦਾ ਹੈ। ਤੀਜੀ ਗੱਲ ਦੋਸਤੋ, ਇਹ ਗਾਂ ਦੀ ਕੀਮਤ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੇਕਰ ਤੁਸੀਂ ਗਾਂ ਇੱਕ ਸੂਆ ਸੂਈ ਹੋਈ ਲੈਣੀ ਆ, ਪੰਜ ਸਾਲ ਦੀ ਪਲੀ ਪਲਾਈ ਲੈਣੀ ਆ, ਤਾਂ ਵੀਹ ਤੋਂ ਪੱਚੀ ਲੱਖ ਰੁਪਏ ਦੇ ਵਿੱਚ ਤੁਹਾਨੂੰ ਮਿਲੇਗੀ। ਹਾਂ, ਜੇਕਰ ਤੁਸੀਂ ਆਂਧਰਾ ਪ੍ਰਦੇਸ਼ ਤੋਂ ਇਸ ਦੇ ਬੱਚੇ ਲਿਆ ਕੇ ਪਾਲੋ ਜਿਵੇਂ ਕਿ ਮੇਲ ਫੀਮੇਲ ਲਿਆ ਕੇ ਪਾਲੋ ਤਾਂ ਹੋ ਸਕਦਾ ਵੀ ਤੁਹਾਨੂੰ ਲੱਖ ਡੇਢ ਲੱਖ ਰੁਪਏ ਦੇ ਵਿੱਚ ਇੱਕ ਬੱਚਾ ਪ੍ਰੋਵਾਈਡ ਹੋ ਜੇ। ਤਾਂ ਦੋਸਤੋ, ਇਹ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਵੀ ਤੁਹਾਨੂੰ ਮਿਲੇਗੀ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਪਹਿਲ ਕੀਤੀ ਆ ਵੀ ਇਸ ਨਸਲ ਨੂੰ ਬਚਾਇਆ ਜਾਵੇ ਤੇ ਇਹ ਨਸਲ ਇਹਨਾਂ ਦਿਨਾਂ ਦੇ ਵਿੱਚ ਹੁਣ ਕਾਫੀ ਫੇਮਸ ਹੋ ਚੁੱਕੀ ਹੈ, ਕਿਉਂਕਿ ਬਾਹਰ ਦੇ ਲੋਕ ਇਹਨਾਂ ਨੂੰ ਕੁੱਤੇ ਦੀ ਜਗ੍ਹਾ ਤੇ ਰੱਖਣ ਲੱਗ ਗਏ ਨੇ। ਇਹਨੂੰ ਐਸੇ ਲਾ ਲਓ ਵੀ ਅੱਗੇ ਪੈਟ ਪਾਲਦੇ ਸੀ, ਹੁਣ ਉਹ ਗਊ ਪਾਲਣ ਦਾ ਸ਼ੌਂਕ ਉਹਨਾਂ ਨੂੰ ਜਾਗ ਪਿਆ ਤੇ ਬਹੁਤ ਸਾਰੇ ਬਾਹਰਲੇ ਯਾਤਰੀ ਆਣ ਕੇ ਇੱਥੋਂ ਉਹ ਇਹ ਪਸ਼ੂ ਨੂੰ ਲੈ ਕੇ ਆਪਦੇ ਦੇਸ਼ ਦੇ ਵਿੱਚ ਜਾ ਰਹੇ ਨੇ। ਤਾਂ ਦੋਸਤੋ, ਇਹ ਗਾਂ ਜੇਕਰ ਤੁਸੀਂ ਖਰੀਦਣੀ ਹੈ ਤਾਂ ਤੁਸੀਂ ਆਂਧਰਾ ਪ੍ਰਦੇਸ਼ ਦੇ ਜ਼ਿਲ੍ਹੇ ਕਾਕੀਨਾਡਾ ਦੀ ਜਿਹੜੀ ਗਊਸ਼ਾਲਾ ਉਹਦੇ ਵਿੱਚ ਜਾ ਕੇ ਤੁਸੀਂ ਨਾੜੀਪਤੀ ਗਊਸ਼ਾਲਾ ਵਿੱਚ ਜਾ ਕੇ ਤੁਸੀਂ ਡਾਕਟਰ ਪੀਰੀ ਕ੍ਰਿਸ਼ਨਮ ਰਾਜੂ ਤੋਂ ਜਾ ਕੇ ਲੈ ਸਕਦੇ ਹੋ। ਇਸ ਦੀ ਬਰੀਡ ਉਹਨਾਂ ਨੇ ਤਿਆਰ ਕੀਤੀ ਹੈ, ਕਿਉਂਕਿ ਹੋਰ ਕਿਤੇ ਤੁਸੀਂ ਨਾ ਜਾਇਓ ਜੇ, ਤੁਹਾਡੇ ਨਾਲ ਠੱਗੀ ਧੋਖਾ ਵੀ ਹੋ ਸਕਦਾ।
ਤਾਂ ਦੋਸਤੋ, ਇਸ ਗਾਂ ਦੀ ਉਮਰ ਵੱਧ ਤੋਂ ਵੱਧ ਦਸ ਤੋਂ ਲੈ ਕੇ ਪੰਦਰਾਂ ਸਾਲ ਹੋ ਸਕਦੀ ਹੈ, ਇਸ ਤੋਂ ਵੱਧ ਇਸ ਦੀ ਉਮਰ ਨਹੀਂ ਹੈ। ਤਾਂ ਦੋਸਤੋ, ਇਹ ਦੋ ਨਸਲਾਂ ਨੇ, punganur cow ਤੇ ਮਿਨੀਏਚਰ punganur cow. Punganur cow ਦੀ ਹਾਈਟ ਦੋ ਤੋਂ ਜ਼ਿਆਦਾ ਹੋ ਸਕਦੀ ਹੈ। ਜਿਹੜੀ ਮਿਨੀਏਚਰ punganur cow ਆ, ਉਸ ਦੀ ਹਾਈਟ ਵੱਧ ਤੋਂ ਵੱਧ ਇੱਕ ਫੁੱਟ ਜਾਂ ਡੇਢ ਫੁੱਟ ਤੱਕ ਹੀ ਹੋ ਸਕਦੀ ਹੈ। ਤਾਂ ਦੋਸਤੋ, ਜਿਵੇਂ ਵੀ ਪਾਲਣ ਪੋਸ਼ਣ ਤੁਸੀਂ ਕਰਨਾ, ਉਹ ਦੂਜੀਆਂ ਗਾਵਾਂ ਦੀ ਹੀ ਤਰ੍ਹਾਂ ਕਰਨਾ ਹੈ। ਚਾਰਾ ਇਹਨੂੰ ਬਹੁਤ ਘੱਟ ਪੈਂਦਾ ਹੈ, ਖਰਚਾ ਇਸ ਦਾ ਬਹੁਤ ਘੱਟ ਹੈ ਤੇ ਮੇਰੇ ਹਿਸਾਬ ਨਾਲ ਤੁਸੀਂ ਲਿਆ ਕੇ ਇਸ ਨੂੰ ਪਾਲ ਸਕਦੇ।
ਜੇਕਰ ਤੁਸੀਂ, ਮੈਂ ਕਹਿੰਦਾ ਵੀ ਦੁੱਧ ਤੁਸੀਂ ਕਹਿੰਦੇ ਵੀ ਨਹੀਂ ਮੁੱਲ ਲਿਆ ਜਾਂਦਾ, ਤਾਂ ਇੱਕ ਹੀ ਗਾਂ ਰੱਖ ਕੇ ਤੁਸੀਂ ਗੁਜ਼ਾਰਾ ਕਰ ਸਕਦੇ ਹੋ, ਜਿਸ ਦਾ ਕਿ ਖਰਚਾ ਵੀ ਬਹੁਤ ਘੱਟ ਤੇ ਜਿਹਨੂੰ ਤੁਸੀਂ ਰੱਖੋਗੇ ਵੀ ਬੜੇ ਪਿਆਰ ਲਾਡਾਂ ਨਾਲ, ਦੋ ਟਾਈਮ ਤੁਹਾਨੂੰ ਦੁੱਧ ਦੇਵੇਗੀ। ਬਿਲਕੁਲ ਸਾਫ਼ ਸੁਥਰੀ ਗਾਂ ਰਹਿੰਦੀ ਹੈ ਜੀ, ਜ਼ਿਆਦਾ ਗੰਦ ਨਹੀਂ ਪਾਉਂਦੀ ਤੇ ਬਹੁਤ ਸਿਆਣਾ ਪਸ਼ੂ ਆ। ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਇਹ ਹਾਮੀ ਭਰੂਗਾ ਤੇ ਤੁਹਾਡੀ ਗੱਲ ਵੀ ਸੁਣੂਗਾ। ਹਾਂਜੀ, ਤੇ ਬਾਕੀ ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤੋ।